ਇੱਕ ਵਾਰ ਦੀ ਗੱਲ ਹੈ, ਗੋਕੁਲ ਵਿੱਚ ਕਿਸ਼ਨ ਦਾਸ ਨਾਂ ਦਾ ਇੱਕ ਸ਼ਰਧਾਲੂ ਰਹਿੰਦਾ ਸੀ। ਉਹ ਠਾਕੁਰ ਜੀ ਯਾਨੀ ਸ਼੍ਰੀ ਕ੍ਰਿਸ਼ਨ ਜੀ ਦਾ ਬਹੁਤ ਵੱਡਾ ਭਗਤ ਸੀ। ਇੱਕ ਦਿਨ ਉਸਨੇ ਮਹਾਭਾਰਤ ਦੀ ਗੱਲ ਸੁਣੀ, ਜਿੱਥੇ ਪਿਤਾਮਾ ਭੀਸ਼ਮ ਨੇ ਕਿਹਾ ਸੀ, ਜੇ ਕੋਈ ਕੰਮ 12 ਸਾਲ ਲਗਾਤਾਰ ਕੀਤਾ ਜਾਵੇ ਤਾਂ ਉਹ ਜ਼ਰੂਰ ਸਿੱਧ ਹੁੰਦਾ ਹੈ। ਇਹ ਸੁਣ ਕੇ ਕਿਸ਼ਨ ਦਾਸ ਜੀ ਦੇ ਮਨ ਵਿੱਚ ਇੱਕ ਇੱਛਾ ਜਾਗੀ। ਉਸਨੇ ਸੋਚਿਆ, ਮੈਂ ਵੀ ਕੁਝ ਅਜਿਹਾ ਕਰਾਂਗਾ। ਉਸਨੇ ਇੱਕ ਸੁੰਦਰ ਮਾਲਾ ਬਣਾਈ ਤੇ ਠਾਕੁਰ ਜੀ ਦੇ ਮੰਦਰ ਵਿੱਚ ਗਿਆ। ਉੱਥੇ ਜਾ ਕੇ ਉਸਨੇ ਠਾਕੁਰ ਜੀ ਨੂੰ ਵਾਅਦਾ ਕੀਤਾ, ਮੈਂ 12 ਸਾਲ ਲਗਾਤਾਰ ਤੁਹਾਨੂੰ ਮਾਲਾ ਪਹਿਨਾਵਾਂਗਾ, ਪਰ ਇੱਕ ਸ਼ਰਤ ਹੈ, 13ਵੇਂ ਸਾਲ ਦੀ ਪਹਿਲੀ ਸਵੇਰ ਨੂੰ ਤੁਹਾਨੂੰ ਮੇਰੀ ਕੁਟੀਆ ਵਿੱਚ ਮਾਲਾ। ਕਿਸ਼ਨ ਦਾਸ ਜੀ ਨੇ ਆਪਣਾ ਵਾਅਦਾ ਨਿਭਾਉਣਾ ਸ਼ੁਰੂ ਕਰ ਦਿੱਤਾ। ਹਰ ਰੋਜ਼ ਸਵੇਰੇ ਉਹ ਤਾਜ਼ੇ ਫੁੱਲਾਂ ਦੀ ਮਾਲਾ ਬਣਾਉਂਦੇ, ਮੰਦਰ ਜਾਂਦੇ ਤੇ ਠਾਕੁਰ ਜੀ ਨੂੰ ਪਿਆਰ ਨਾਲ ਮਾਲਾ ਪਹਿਨਾਉਂਦੇ। ਨਾਲ ਹੀ ਉਹ ਹਰ ਵਾਰੀ ਯਾਦ ਕਰਵਾਉਂਦੇ, ਠਾਕੁਰ ਜੀ ਅੱਜ ਇੰਨੇ ਦਿਨ ਹੋ ਗਏ, ਤੁਸੀਂ ਯਾਦ ਰੱਖੋ 13ਵੇਂ ਸਾਲ ਦੀ ਸਵੇਰ ਨੂੰ ਮੇਰੀ ਕੁਟੀਆ ਵਿੱਚ ਆਉਣਾ ਹੈ। ਦਿਨ ਬੀਤਦੇ ਗਏ, ਸਾਲ ਬੀਤਦੇ ਗਏ, ਆਖਿਰ 12ਵੇਂ ਸਾਲ ਦਾ ਆਖਰੀ ਦਿਨ ਆ ਗਿਆ। ਕਿਸ਼ਨ ਦਾਸ ਜੀ ਨੇ ਠਾਕੁਰ ਜੀ ਨੂੰ ਕਿਹਾ, ਕੱਲ 13ਵੇਂ ਸਾਲ ਦੀ ਪਹਿਲੀ ਸਵੇਰ ਹੈ, ਤੁਹਾਨੂੰ ਮੇਰੀ ਕੁਟੀਆ ਵਿੱਚ ਆਉਣਾ ਹੈ। ਜੇ ਨਾ ਆਏ ਤਾਂ ਮੈਂ ਫਿਰ ਕਦੇ ਮੰਦਰ ਨਹੀਂ ਆਵਾਂਗਾ। ਉਹ ਰਾਤ ਕਿਸ਼ਨ ਦਾਸ ਜੀ ਨੇ ਵਧੀਆ ਵਧੀਆ ਖਾਣਾ ਤਿਆਰ ਕੀਤਾ। 56 ਕਿਸਮ ਦੇ ਪਕਵਾਨ, ਜਿਨ੍ਹਾਂ ਨੂੰ 56 ਭੋਗ ਕਹਿੰਦੇ ਨੇ, ਬਣਾਏ। ਸਾਰੀ ਰਾਤ ਉਹ ਤਿਆਰੀਆਂ ਵਿੱਚ ਲੱਗੇ ਰਹੇ। ਸਵੇਰ ਹੋਈ, ਉਹ ਬੈਠ ਕੇ ਇੰਤਜ਼ਾਰ ਕਰਨ ਲੱਗੇ, ਹੁਣ ਠਾਕੁਰ ਜੀ ਆਉਣਗੇ, ਹੁਣ ਠਾਕੁਰ ਜੀ ਆਉਣਗੇ। ਪਰ ਸਾਰਾ ਦਿਨ ਬੀਤ ਗਿਆ, ਸ਼ਾਮ ਹੋ ਗਈ, ਪਰ ਠਾਕੁਰ ਜੀ ਨਹੀਂ ਆਏ। ਕਿਸ਼ਨ ਦਾਸ ਜੀ ਨੂੰ ਬਹੁਤ ਗੁੱਸਾ ਆਇਆ। ਉਹਨਾਂ ਨੇ ਸਾਰਾ ਖਾਣਾ ਇੱਕ ਪੋਟਲੀ ਵਿੱਚ ਬੰਨਿਆ ਤੇ ਮੰਦਰ ਵੱਲ ਵੇਖ ਕੇ ਬੁੜਬੁੜਾਉਣ ਲੱਗੇ, ਇਹ ਕਿਸ਼ਨ ਕੁਸ਼ਨ ਤਾਂ ਸਿਰਫ ਪੱਥਰ ਦੀ ਮੂਰਤੀ ਹੈ, ਜੇ ਸੁਣਦਾ ਹੁੰਦਾ ਤਾਂ ਅੱਜ ਆ ਜਾਂਦਾ। ਗੁੱਸੇ ਵਿੱਚ ਬੜਬੜਾਉਂਦੇ ਹੋਏ ਕਿਸ਼ਨ ਦਾਸ ਜੀ ਅੱਗੇ ਵਧੇ। ਰਸਤੇ ਵਿੱਚ ਗਾਵਾਂ ਦਾ ਇੱਕ ਵੱਡਾ ਝੁੰਡ ਆਉਂਦਾ ਦੇਖਿਆ। ਉਸ ਵਿੱਚੋਂ ਇੱਕ ਛੋਟੇ ਜਿਹੇ ਬਾਲਕ ਨੇ ਆਵਾਜ਼ ਮਾਰੀ, ਬਾਬਾ ਰੁਕੋ, ਗਾਵਾਂ ਦਾ ਝੁੰਡ ਆ ਰਿਹਾ ਹੈ, ਤੁਹਾਨੂੰ ਧੱਕਾ ਲੱਗ ਸਕਦਾ ਹੈ। ਕਿਸ਼ਨ ਦਾਸ ਜੀ ਰੁਕ ਗਏ। ਬਾਲਕ ਨੇ ਕਿਹਾ, ਬਾਬਾ ਤੁਹਾਡੀ ਪੋਟਲੀ ਵਿੱਚੋਂ ਬੜੀ ਸੁਗੰਧ ਆ ਰਹੀ ਹੈ, ਸ਼ਾਇਦ ਤੁਸੀਂ ਖਾਣਾ ਨਹੀਂ ਖਾਧਾ, ਬੈਠ ਕੇ ਖਾ ਲਵੋ। ਕਿਸ਼ਨ ਦਾਸ ਜੀ ਨੇ ਗੁੱਸੇ ਵਿੱਚ ਕਿਹਾ, ਨਹੀਂ, ਮੈਨੂੰ ਨਹੀਂ ਖਾਣਾ। ਬਾਲਕ ਨੇ ਪੁੱਛਿਆ, ਕੀ ਹੋਇਆ ਬਾਬਾ, ਗੁੱਸਾ ਕਿਉਂ ਹੈ? ਕਿਸ਼ਨ ਦਾਸ ਜੀ ਨੇ ਸਾਰੀ ਗੱਲ ਦੱਸੀ। ਉਹ ਕਨ੍ਹਈਆ ਨਾ ਬਹੁਤ ਨਖਰੇ ਕਰਦਾ ਹੈ। ਮੈਂ 12 ਸਾਲ ਉਸ ਨੂੰ ਮਾਲਾ ਪਹਿਨਾਈ, ਕਿਹਾ ਸੀ ਕਿ ਇੱਕ ਦਿਨ ਮੇਰੀ ਕੁਟੀਆ ਆ ਜਾਈਂ, ਪਰ ਅੱਜ ਸਾਰਾ ਦਿਨ ਬੀਤ ਗਿਆ, ਉਹ ਨਹੀਂ ਆਇਆ, ਹੁਣ ਮੈਂ ਜਾ ਰਿਹਾ ਹਾਂ। ਬਾਲਕ ਨੇ ਮੁਸਕਰਾ ਕੇ ਕਿਹਾ, ਬਾਬਾ ਇੰਨਾ ਗੁੱਸਾ ਨਾ ਕਰੋ, ਮੈਨੂੰ ਵੀ ਭੁੱਖ ਲੱਗੀ ਹੈ, ਸਵੇਰ ਤੋਂ ਮੈਂ ਗਾਵਾਂ ਚਰਾ ਰਿਹਾ, ਕੁਝ ਨਹੀਂ ਖਾਧਾ, ਮੈਨੂੰ ਹੀ ਖਿਲਾ ਦਿਓ। ਕਿਸ਼ਨ ਦਾਸ ਜੀ ਨੇ ਕਿਹਾ, ਠੀਕ ਹੈ, ਖਾ ਲਓ। ਬਾਲਕ ਬੋਲਿਆ, ਦੇਖੋ ਨਾ, ਮੇਰੇ ਹੱਥ ਗੋਬਰ ਨਾਲ ਗੰਦੇ ਨੇ, ਤੁਸੀਂ ਆਪਣੇ ਹੱਥਾਂ ਨਾਲ ਖਵਾਓ। ਕਿਸ਼ਨ ਦਾਸ ਜੀ ਨੇ ਬਾਲਕ ਨੂੰ ਖਾਣਾ ਖਿਲਾਉਣਾ ਸ਼ੁਰੂ ਕਰ ਦਿੱਤਾ। ਇੱਕ ਬੁਰਕੀ ਖੁਦ ਖਾਧੀ, ਇੱਕ ਬਾਲਕ ਨੂੰ ਖਿਲਾਈ। ਜਦੋਂ ਬਾਲਕ ਨੇ 2-3 ਬੁਰਕੀਆਂ ਖਾਧੀਆਂ ਤਾਂ ਉਹਨਾਂ ਦੀਆਂ ਅੱਖਾਂ ਲਾਲ ਹੋ ਗਈਆਂ ਤੇ ਹੰਝੂ ਵਹਿਣ ਲੱਗੇ। ਕਿਸ਼ਨ ਦਾਸ ਜੀ ਨੇ ਹੈਰਾਨੀ ਨਾਲ ਪੁੱਛਿਆ, ਤੂੰ ਰੋ ਕਿਉਂ ਰਿਹਾ ਹੈ? ਮੈਂ ਤਾਂ ਤੈਨੂੰ ਖਾਣਾ ਖਿਲਾ ਰਿਹਾ ਹਾਂ। ਬਾਲਕ ਨੇ ਮੁਸਕਰਾਉਂਦੇ ਹੋਏ ਕਿਹਾ, ਬਾਬਾ, ਅੱਜ ਮਾਲਾ ਨਹੀਂ ਪਹਿਨਾਓਗੇ? ਕਿਸ਼ਨ ਦਾਸ ਜੀ ਚੌਂਕ ਗਏ। ਉਸ ਨੇ ਪੁੱਛਿਆ, ਤੂੰ ਕੌਣ ਹੈ? ਬਾਲਕ ਨੇ ਕਿਹਾ, ਮੈਂ ਹੀ ਹਾਂ ਤੁਹਾਡਾ ਕ੍ਰਿਸ਼ਨ। ਕ੍ਰਿਸ਼ਨ ਨੇ ਅੱਗੇ ਦੱਸਿਆ, ਬਾਬਾ, ਜਦੋਂ ਤੁਸੀਂ ਮੈਨੂੰ ਮਾਲਾ ਪਹਿਨਾਉਂਦੇ ਸੀ, ਮੈਨੂੰ ਲੱਗਦਾ ਸੀ ਜਿਵੇਂ ਤੁਸੀਂ ਮੈਨੂੰ ਗਲੇ ਲਗਾ ਰਹੇ ਹੋ। ਅੱਜ ਸਵੇਰ ਤੋਂ ਮੈਂ ਉਸ ਪਿਆਰ ਦੀ ਉਡੀਕ ਕਰ ਰਿਹਾ ਸੀ। ਭਾਵੇਂ ਬਹੁਤ ਸਾਰੇ ਭਗਤਾਂ ਨੇ ਮੈਨੂੰ ਭੋਗ ਲਗਾਇਆ, ਪਰ ਮੈਂ ਸਿਰਫ ਤੁਹਾਡੇ ਹੱਥਾਂ ਦਾ ਖਾਣਾ ਖਾਣਾ ਚਾਹੁੰਦਾ ਸੀ। ਕਿਸ਼ਨ ਦਾਸ ਜੀ ਦੀਆਂ ਅੱਖਾਂ ਭਰ ਆਈਆਂ। ਉਹ ਸਮਝ ਗਏ ਕਿ ਉਹਨਾਂ ਦੀ 12 ਸਾਲ ਦੀ ਭਗਤੀ ਰੰਗ ਲਿਆਈ। ਠਾਕੁਰ ਜੀ ਉਹਨਾਂ ਦੀ ਸ਼ਰਧਾ ਦੀ ਪ੍ਰੀਖਿਆ ਲੈ ਰਹੇ ਸਨ। ਦੋਸਤੋ, ਇਹ ਕਹਾਣੀ ਸਾਨੂੰ ਸਿਖਾਉਂਦੀ ਹੈ ਕਿ ਸੱਚੀ ਸ਼ਰਧਾ ਤੇ ਪਿਆਰ ਨਾਲ ਕੀਤੀ ਗਈ ਭਗਤੀ ਰੱਬ ਤੱਕ ਜ਼ਰੂਰ ਪਹੁੰਚਦੀ ਹੈ। ਕਿਸ਼ਨ ਦਾਸ ਜੀ ਦੀ ਮਾਲਾ ਪਹਿਨਾਉਣ ਦੀ ਸੇਵਾ ਸਿਰਫ ਇੱਕ ਰਸਮ ਨਹੀਂ ਸੀ, ਸਗੋਂ ਉਹਨਾਂ ਦੇ ਦਿਲ ਦਾ ਪਿਆਰ ਸੀ, ਜਿਸ ਨੂੰ ਪਰਮਾਤਮਾ ਨੇ ਗਲੇ ਲਗਾਉਣ ਦੇ ਰੂਪ ਵਿੱਚ ਮਹਿਸੂਸ ਕੀਤਾ। ਦੋਸਤੋ, ਜੇਕਰ ਇਹ ਕਹਾਣੀ ਤੁਹਾਨੂੰ ਚੰਗੀ ਲੱਗੀ ਤਾਂ ਵੀਡੀਓ ਨੂੰ Like, Share ਅਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਧੰਨਵਾਦ ਜੀ।